ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਲਿਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਗੱਲ ਕਰਾਂਗੇ ਗੁਲਾਬ ਸਿੱਧੂ ਦੀ, ਕਿਉਂਕਿ ਮੈਂ ਪਹਿਲਾਂ ਵੀ ਕਈ ਵੀਡੀਓ ਪਾ ਚੁੱਕਿਆ ਬਾਈ ਤੇ, ਗੁਲਾਬ ਸਿੱਧੂ ਤੇ, ਕਿਉਂਕਿ ਜਿਹੜਾ ਇੱਕ ਟੱਪੇ ਨੇ ਮੰਨ ਲਓ ਉਹਨੂੰ ਗਲਤ ਸਾਬਤ ਕਰਤਾ। ਇੱਕ ਗਾਣੇ ਦੇ ਵਿੱਚ ਉਹਨੇ ਕਿਹਾ ਜੋ ਕਹਿੰਦਾ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰਗਾ, ਕਿਉਂਕਿ ਗੁਲਾਬ ਸਿੱਧੂ ਦੇ ਇੱਕ ਟੱਪੇ ਨੇ ਬਾਈ ਨੂੰ ਮੰਨ ਲਓ ਥੱਲੇ ਨੀਚਾ ਦਿਖਾਉਣ ਵਾਲੀ ਗੱਲ ਕਰਤੀ। ਮੈਂ ਸਾਰੇ ਪੰਜਾਬੀਆਂ ਮੂਹਰੇ ਅਪੀਲ ਕਰਦਾ, ਸਾਰੇ ਪੰਜਾਬ ਦੇ ਮੰਨ ਲਓ ਭੈਣ ਭਰਾਵਾਂ ਮੂਹਰੇ, ਕਿਉਂਕਿ ਜਦੋਂ ਬਾਈ ਰਿਕੁਐਸਟ ਮੰਗੀ ਜਾਂਦਾ ਵੀ ਗਲਤੀ ਮੰਗੀ ਜਾਂਦਾ ਵੀ ਕਹਿੰਦਾ ਗਲਤੀ ਹੋ ਗਈ, ਮੈਂ ਸਾਰੇ ਉਹਨਾਂ ਦੇ ਪਿੰਡ ਵਾਲੇ ਸਰਪੰਚ ਨੂੰ ਵੀ ਕਹਿਣਾ ਤੇ ਮੰਨ ਲਓ ਜਿਹੜੇ ਪਿੱਛੇ ਪਬਲਿਕ ਆ ਉਹਨਾਂ ਨੂੰ ਵੀ ਕਹਿਣਾ, ਇੱਕ ਆਪਣੀ ਅਪੀਲ ਹੀ ਹੈ, ਕਰਜ਼ੀ ਆ, ਕਿਉਂਕਿ ਜਦੋਂ ਬਾਈ ਮੰਨ ਲਓ ਗਿੜਗੜਾਈ ਜਾਂਦਾ ਵੀ ਗਲਤੀ ਮੰਨੀ ਜਾਂਦਾ, ਵੱਡੇ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ, ਕਿਉਂਕਿ ਉਹਨੂੰ ਮਾਫ ਕਰ ਦੇਣਾ ਚਾਹੀਦਾ। ਇੱਕ ਤਾਂ ਮੰਨ ਲਓ ਸ਼ੁਕਰਿਆ ਹੁੰਦਾ ਵੀ ਕਹਿੰਦਾ ਵੀ ਗਲਤੀ ਨਹੀਂ ਮੰਨਦਾ, ਤੇ ਇੱਕ ਪਾਸੇ ਉਹ ਵਿਚਾਰਾ ਕਹਿੰਦਾ ਵੀ ਮੈਂ ਗਲਤੀ ਮੰਨਦਾ ਵੀ ਇਹ ਗਾਣਾ ਅਪੀਲ ਉਹਦੇ ਤੇ ਪਾ ਅਪੀਲ ਤੇ ਪਾ ਦਾਂਗੇ ਆਪਾਂ ਗਾਣਾ ਇਹ, ਤੇ ਵੀ ਸਾਰਿਆਂ ਨੂੰ ਕਹਿਣਾ ਭੈਣ ਭਰਾਵਾਂ ਨੂੰ ਵੀ ਡੀਜਿਆਂ ਤੇ ਨਾ ਲਾਉਣ ਇਹ ਗਾਣਾ, ਕਿਉਂਕਿ ਚਲੋ ਮੋਹਤਬਾਰ ਬੰਦਾ ਹੁੰਦਾ ਸਰਪੰਚ ਪਿੰਡ ਦਾ, ਤੇ ਮੰਨ ਲਓ ਬਾਈ ਨੂੰ ਵੀ ਚਾਹੀਦਾ ਸੀ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਸੀ ਗੁਲਾਬ ਸਿੱਧੂ ਨੂੰ। ਤੇ ਹੁਣ ਕਿਉਂਕਿ ਜਦੋਂ ਬਾਈ ਮਾਫੀ ਮੰਗੀ ਜਾਂਦਾ, ਗਲਤੀ ਮੰਗੀ ਜਾਂਦਾ, ਸਾਰੇ ਪੰਜਾਬ ਵਾਲਿਆਂ ਨੂੰ ਕਹਿਣਾ ਵੀ ਉਹਦੀ ਸਪੋਰਟ ਕਰੋ, ਬਹੁਤ ਹੀ ਚੰਗਾ ਬੰਦਾ ਉਹ, ਗਰੀਬਾਂ ਦੀ ਹੈਲਪ ਕਰਦਾ, ਨਾਈਸ ਬੰਦਾ ਉਹ, ਮੰਨ ਲਓ ਜੋ ਵੀ ਉਹਨੂੰ ਮਿਲਣਾ ਚਾਹੁੰਦਾ ਉਹਦੇ ਨਾਲ ਮਿਲਦਾ ਉਹ, ਕਿਉਂਕਿ ਉਹਦੀ ਮੰਨ ਲਓ ਸਪੋਰਟ ਕਰੋ ਬਾਈ ਦੀ, ਸਾਰੇ ਪੰਜਾਬੀਆਂ ਨੂੰ ਕਹਿਣਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪੰਜਾਬੀਓ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਧੰਨਵਾਦ ਜੀ ਸਾਰਿਆਂ ਨੂੰ।